ਬਾਈ, ਕੀ ਹਾਲ ਨੇ?
ਠੀਕ ਹੈ ਬਾਈ, ਠੀਕ ਹੈ।
ਬਾਈ, ਤੁਹਾਡਾ ਬਿੱਲ ਆਇਆ?
ਹਾਂ ਬਾਈ, ਆਹ ਆਇਆ ਮੇਰਾ ਬਿੱਲ।
ਭਾਬੀ, ਤੁਹਾਡਾ ਬਿੱਲ ਆਇਆ?
ਹਾਂ ਵੀਰੇ, ਆਹ ਹੈ ਮੇਰਾ ਬਿੱਲ।
ਬਾਈ, ਤੁਹਾਡਾ ਬਿੱਲ ਆਇਆ?
ਹਾਂ ਹਾਂ, ਇਹ ਹੈ ਸਾਡਾ ਬਿੱਲ।
ਬਾਈ, ਇਹ ਤੁਸੀਂ ਕੀ ਕਹਿ ਰਹੇ ਹੋ? ਮੈਨੂੰ ਤਾਂ ਵਕਤ ਪਿਆ, ਮੇਰੇ ਬਿਜਲੀ ਦੇ ਬਿੱਲ ਤੇ ਜ਼ੀਰੋ ਲਿਖਿਆ ਆਇਆ। ਮੈਨੂੰ ਤਾਂ ਡਰ ਲੱਗ ਰਿਹਾ, ਕਿਤੇ ਮੇਰਾ ਸੁਪਨਾ ਤਾਂ ਨਹੀਂ?
ਬਾਈ, ਇਹ ਸੁਪਨਾ ਨਹੀਂ, ਸੱਚ ਹੈ।
ਮਾਨ ਸਰਕਾਰ ਕਰਕੇ ਸਾਡੇ ਸਭ ਦੇ ਬਿੱਲ ਜ਼ੀਰੋ ਆਏ ਨੇ।
ਤਾਂ ਹੀ ਤਾਂ ਸਾਡੇ ਘਰਾਂ ਦੇ ਵਿੱਚ ਤਰੱਕੀ ਹੋਈ ਹੈ। ਸਾਡਾ ਬਿਜਲੀ ਦਾ ਬਿੱਲ ਜ਼ੀਰੋ ਆਇਆ, ਤਾਂ ਹੀ ਤਾਂ ਸਾਡੇ ਘਰੇ ਸਾਈਕਲ ਆਇਆ।
ਸਾਡਾ ਬਿਜਲੀ ਦਾ ਬਿੱਲ ਜ਼ੀਰੋ ਆਇਆ, ਤਾਂ ਹੀ ਮੇਰੇ ਕੋਲ ਸਿਲਾਈ ਮਸ਼ੀਨ ਆਈ।
ਤੇ ਮੈਂ ਆਪਣੇ ਜਵਾਕ ਨੂੰ ਲੈਪਟਾਪ ਦਵਾ ਸਕਿਆ।
ਸਿਰਫ ਤੇ ਸਿਰਫ ਜ਼ੀਰੋ ਬਿੱਲ ਕਰਕੇ।
600 ਯੂਨਿਟ ਪਰ ਹੋਮ, 1 ਮੀਟਰ ਤੇ 600 ਯੂਨਿਟ, ਉਹਦੇ ਕਿਲੋਵਾਟ ਦੀ ਕੋਈ ਸ਼ਰਤ ਨਹੀਂ ਲਾਈ, ਬਿਜਲੀ ਦਾ ਬਿੱਲ ਜ਼ੀਰੋ ਆਊਗਾ। ਪੰਜਾਬੀਆਂ ਲਈ ਇੱਕ ਬਹੁਤ ਵੱਡੀ ਸਹੂਲਤ ਹੈ ਇਹ, ਔਰ ਸਹੂਲਤਾਂ ਦੇਣਾ ਹੀ ਸਰਕਾਰ ਦਾ ਕੰਮ ਹੈ। ਐਂ ਨਹੀਂ ਪਤਾ ਲੱਗਦਾ ਹੁੰਦਾ ਸੀ ਇੱਧਰ ਬੋਲੀਏ ਜਾਂ ਇੱਧਰ ਬੋਲੀਏ ਜਾਂ ਇੱਧਰ ਬੋਲੀਏ, ਜਿੱਧਰ ਨੂੰ ਮਰਜ਼ੀ ਦੇਖ ਲਓ, ਓਨੇ ਹੀ ਹੁੰਦੇ ਸੀ। ਸੋ ਉਹੀ ਪਿਆਰ ਹੈ ਤੁਹਾਡਾ ਜਿਹੜਾ, ਉਹਦੇ ਕਰਕੇ ਅੱਜ ਇੱਥੇ ਬੈਠੇ ਹਾਂ। ਬੜਾ ਵਧੀਆ ਲੱਗਿਆ। ਬੱਚਿਆਂ ਨੇ ਮੈਨੂੰ ਜਿਹੜੇ ਆ ਡੈਮੋ ਦਿਖਾਏ ਆਪਣੇ ਆਪਣੇ ਕਿ ਅਸੀਂ ਕੀ ਕਰਾਂਗੇ, ਸਾਇੰਸ ਦੇ ਵਿੱਚ ਕੀ ਕਰਾਂਗੇ, ਅਸੀਂ ਆਰਟ ਦੇ ਵਿੱਚ ਕੀ ਕਰਾਂਗੇ, ਅਸੀਂ ਫਿਜ਼ਿਕਸ 'ਚ ਕੀ ਕਰਾਂਗੇ, ਕੈਮਿਸਟਰੀ 'ਚ ਕੀ ਕਰਾਂਗੇ। ਕਮਾਲ, ਮਤਲਬ ਹੈਰਾਨੀ ਵਾਲੀ ਗੱਲ। ਸਰਕਾਰੀ ਸਕੂਲਾਂ 'ਚ ਪਹਿਲਾਂ ਕਦੇ ਐਦਾਂ ਦੀਆਂ ਗੱਲਾਂ ਨਹੀਂ ਚੱਲੀਆਂ ਸੀ। ਸੋ ਉਹਨਾਂ ਬੱਚਿਆਂ ਲਈ ਮੈਂ ਇੱਕ ਤੁਹਾਡੇ ਵੱਲੋਂ ਜ਼ੋਰਦਾਰ ਤਾੜੀ ਚਾਹੁੰਦਾ। ਕੋਈ 11ਵੀਂ ਵਾਲੇ ਆ, ਕੋਈ 12ਵੀਂ ਵਾਲੇ ਆ, ਹੁਣ ਬਹੁਤੀ ਦੂਰ ਨਹੀਂ ਹੈਗੀ ਮੰਜ਼ਿਲ, ਬਸ 11ਵੀਂ 12ਵੀਂ 'ਚ ਪਹੁੰਚ ਗਏ, ਅੱਗੇ ਮੰਜ਼ਿਲ ਹੀ ਆ ਬਸ। ਕਿਸੇ ਨੇ ਡਾਕਟਰ ਬਣਨਾ, ਕਿਸੇ ਨੇ ਸਾਇੰਟਿਸਟ ਬਣਨਾ, ਇੱਕ ਨੇ ਕਿਹਾ ਮੈਂ ਜੱਜ ਬਣਨਾ। ਬਣੋ, ਜੱਜ ਬਣੋ, ਸਾਇੰਟਿਸਟ ਬਣੋ, ਡਾਕਟਰ ਬਣੋ, ਮੌਕੇ ਮਿਲਣਗੇ। ਪਹਿਲਾਂ ਇੱਥੇ ਮੌਕੇ ਨਹੀਂ ਮਿਲਦੇ ਸੀ।
ਪਹਿਲਾਂ ਜਿਹੜੇ ਆਪਾਂ ਮੂਹਰੇ ਲਾਏ ਸੀ ਲੀਡਰ, ਉਹ ਆਪਦੇ ਜਵਾਕਾਂ ਨੂੰ ਤਾਂ ਪੜ੍ਹਾ ਗਏ ਪਹਾੜਾਂ ਪੂੜਾਂ ਵਾਲੇ ਸਕੂਲਾਂ 'ਚ, ਆਪਦੇ ਚਾਚੇ ਤਾਇਆਂ ਦੇ ਜਵਾਕਾਂ ਨੂੰ ਵੀ ਪੜ੍ਹਾ ਗਏ, ਜੀਜੇ ਸਾਲਿਆਂ ਨੂੰ ਵੀ ਪੜ੍ਹਾ ਗਏ, ਆਪਾਂ ਰਹਿ ਗਏ। ਆਪਾਂ ਨੂੰ ਫਿਰ ਆਪਾਂ ਨੇ ਆਪਣੀ ਕਿਸਮਤ 'ਚ ਹੀ ਮੰਨ ਲਿਆ ਵੀ ਸਾਡੀ ਤਾਂ ਕਿਸਮਤ ਹੀ ਇਹੋ ਜਿਹੀ ਹੈ ਬਸ, ਵੀ ਇੱਥੇ ਹੀ ਰਹਿਣਾ ਹੈ, ਐਸੇ ਇਲਾਕੇ 'ਚ ਹੀ ਰਹਿਣਾ ਬਸ। ਨੌਵੀਂ ਤੱਕ ਕਹਿੰਦੇ ਕਿਸੇ ਨੂੰ ਫੇਲ ਹੀ ਨਾ ਕਰੋ, 10ਵੀਂ 'ਚੋਂ 80% ਫੇਲ ਹੋ ਜਾਂਦੇ ਸੀ, ਕਹਿੰਦੇ ਆ ਜਾਓ ਆਟਾ ਦਾਲ ਸਕੀਮ 'ਚ ਆ ਗਏ ਹੁਣ ਤੁਸੀਂ, ਬਸ ਆਜ ਫਿਰਦੇ ਰਹੋ ਬਸ ਇੱਥੇ। ਹੁਣ ਅਸੀਂ school ਆਫ ਐਮੀਨੈਂਸ ਸ਼ੁਰੂ ਕੀਤਾ। ਇਹਦਾ ਮਤਲਬ ਕੀ ਹੈ? ਜਿਹੜਾ ਬੱਚਾ ਖੇਡਾਂ ਵੱਲ ਜਾਣਾ ਚਾਹੁੰਦਾ ਉਹਨੂੰ 8ਵੀਂ 9ਵੀਂ ਤੋਂ ਹੀ ਖੇਡਾਂ ਵੱਲ ਲੈ ਕੇ ਜਾਓ। ਜਿਹੜਾ ਸਾਇੰਸ ਵੱਲ ਜਾਣਾ ਚਾਹੁੰਦਾ ਉਹਨੂੰ ਸਾਇੰਸ ਵੱਲ ਲੈ ਕੇ ਜਾਓ। ਜਿਹੜਾ ਇਕਨੋਮਿਕਸ ਵੱਲ ਜਾਣਾ ਚਾਹੁੰਦਾ ਉਹਨੂੰ ਇਕਨੋਮਿਕਸ ਵੱਲ ਲੈ ਕੇ ਜਾਓ, ਤਾਂ ਕਿ ਜਦੋਂ ਤੱਕ ਉਹ ਕਾਲਜ ਜਾਂ ਯੂਨੀਵਰਸਿਟੀ ਪਹੁੰਚੇ ਪੂਰਾ ਤਿਆਰ ਹੋਵੇ ਉਹ ਕਿ ਮੈਂ ਜ਼ਿੰਦਗੀ 'ਚ ਆ ਕਰਨਾ ਬਸ। ਆਹ school ਆਫ ਐਮੀਨੈਂਸ। ਮੇਰੇ ਲਈ ਕੋਈ ਇਹ ਬਗਾਨੇ ਪਿੰਡ ਨਹੀਂ ਹੈਗੇ ਆ, ਛਾਜਲੀ ਹੈ, ਭਾਈ ਕੀ ਪਸੌਰ ਹੈ, ਸੰਗਤੀ ਵਾਲਾ, ਮੈਦਿਆਸ ਹੈ, ਮੋਜੋ ਵਾਲਾ ਹੈ, ਇੱਧਰ ਗਰਾਹਾਂ ਹੈ, ਪਰਲੇ ਪਾਸੇ ਜਗੇਪਲ ਹੈ, ਉਦੋਂ ਗਾਂਹ ਧਰਮਗੜ੍ਹ ਹੈ, ਫਿਰ ਮੇਰਾ ਪਿੰਡ ਆ ਜਾਂਦਾ, ਫਲੇੜਾ, ਕਣਕਵਾਲ ਹੈ, ਸਾਰੇ ਤਾਂ ਮੈਂ ਜਦੋਂ ਪਹੇ ਸੀ ਮੈਂ ਤਾਂ ਉਦੋਂ ਵੀ ਆਉਂਦਾ ਰਿਹਾ ਇੱਥੇ। ਆ ਖੋਖਰ ਭੂਆ ਵਿਆਹੀ ਹੋਈ ਹੈ, ਗੰਡੂਆਂ ਵਿੱਚ ਦੀ ਉਧਰੋਂ ਆਉਂਦੇ ਹੁੰਦੇ ਸੀ, ਟਿੱਬਿਆਂ ਵਿੱਚ ਦੀ। ਇਹ ਪਿੰਡਾਂ ਨੂੰ ਜਾਣਦੇ ਆ, ਪਿੰਡ ਆਪਦੇ ਨੇ। ਮਤਲਬ ਮੈਨੂੰ ਇੱਥੇ ਆ ਕੇ ਐਂ ਲੱਗਦਾ ਜਿਵੇਂ ਕਿਸੇ ਕੁੜੀ ਨੂੰ ਪੇਕੇ ਆ ਕੇ ਲੱਗਦਾ ਹੁੰਦਾ ਵੀ ਪੇਕਿਆਂ ਦੀ ਠੰਡੀ ਹਵਾ ਜਿਹੜੀ ਹੈ। ਸੋ ਸੰਗਰੂਰ, ਤੁਸੀਂ ਮੈਨੂੰ ਪਹਿਲਾਂ ਕਲਾਕਾਰ ਬਣਾਇਆ, ਫਿਰ ਮੈਨੂੰ ਪਾਰਲੀਮੈਂਟ 'ਚ ਭੇਜਿਆ ਦੋ ਵਾਰੀ, ਫਿਰ ਤੁਹਾਡੇ ਤੋਂ ਕੀ ਲੁਕੋ ਕੇ ਰੱਖੀਏ ਫਿਰ ਹੁਣ? ਜਿਵੇਂ ਚੀਮਾ ਸਾਹਿਬ ਨੇ ਕਿਹਾ, ਖਜ਼ਾਨੇ ਦੀਆਂ ਚਾਬੀਆਂ ਤੁਹਾਨੂੰ ਫੜਾ ਰੱਖੀਆਂ। ਵੀ ਮੇਰਾ ਪਿੰਡ ਵੀ ਦਿੜਬੇ 'ਚ ਹੀ ਪੈਂਦਾ, ਕਿਉਂਕਿ ਇੱਥੋਂ ਦਿੜਬੇ ਤੋਂ ਸ਼ੁਰੂ ਹੋ ਜਾਂਦਾ ਰੋਗਲਾ, ਕੌਰੀਆਂ, ਇੱਧਰ ਦੀ ਹੁੰਦੇ ਹੋਏ ਛਾਜਲੀ ਵਿੱਚ ਹੋ ਕੇ ਗਾਹਾਂ ਜਾ ਕੇ ਉਹ ਫਤਿਹਗੜ੍ਹ, ਗੰਡੂਆਂ, ਕਣਕਵਾਲ, ਧਰਮਗੜ੍ਹ, ਸਤੌਜ, ਆਖਰੀ ਪਿੰਡ ਹੈ ਸਤੌਜ। ਤੇ ਪਹਿਲੀ ਵਾਰ ਹੋਇਆ ਪੰਜਾਬ ਦੀ ਹਿਸਟਰੀ 'ਚ, ਕੱਲ ਡਾਕਟਰ ਅੰਬੇਦਕਰ, ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਨ ਸੀ, ਸ਼ਾਇਦ ਉਹਨਾਂ ਦੀ ਆਤਮਾ ਨੂੰ ਥੋੜੀ ਬਹੁਤ ਸ਼ਾਂਤੀ ਮਿਲੀ ਹੋਣੀ। ਪਹਿਲੀ ਵਾਰ ਹੋਇਆ ਪੰਜਾਬ 'ਚ ਕਿ ਇੱਕ ਦਲਿਤ ਵਿੱਤ ਮੰਤਰੀ ਹੈ, ਆਮ ਘਰ 'ਚ ਉੱਠਿਆ ਹੋਇਆ ਬੰਦਾ ਇੱਕ ਵਿੱਤ ਮੰਤਰੀ ਹੈ, ਉਹਦੇ ਕੋਲੇ ਖਜ਼ਾਨਾ ਨਹੀਂ ਤਾਂ ਖਜ਼ਾਨੇ ਕਾਕਿਆਂ ਕੋਲੇ ਸੀ। ਕਾਕਾ ਜੀ, ਉਹ ਐਂ ਕਹੀ ਗਏ ਨੇ, ਖਜ਼ਾਨਾ ਖਾਲੀ, ਖਜ਼ਾਨਾ ਖਾਲੀ। ਅਸੀਂ ਕਦੇ ਕਿਹਾ ਖਜ਼ਾਨਾ ਖਾਲੀ? ਖਜ਼ਾਨੇ ਨਹੀਂ ਖਾਲੀ ਹੁੰਦੇ, ਉਹਨਾਂ ਦੀਆਂ ਨੀਤਾਂ ਖਾਲੀ ਸੀ ਅਸਲ 'ਚ। ਨੀਅਤ ਭਰੀ ਹੋਵੇ ਨਾ, ਕੋਈ ਖਜ਼ਾਨਾ ਖਾਲੀ ਨਹੀਂ ਰਹਿੰਦਾ। ਸਿਆਣੇ ਕਹਿੰਦੇ, ਨੀਤਾਂ ਨੂੰ ਮੁਰਾਦਾਂ। ਸੋ ਇਸ ਕਰਕੇ ਮੈਨੂੰ ਬਹੁਤ ਚੰਗਾ ਲੱਗ ਰਿਹਾ ਕਿ ਜਦੋਂ ਮੈਂ school ਦੇ ਕੋਲ ਦੀ ਲੰਘਦਾ ਹੁੰਦਾ ਸੀ ਨਾ ਪਹਿਲਾਂ, ਮੈਂ ਇੱਕ ਗੱਲ ਬੜੀ ਸੋਚਦਾ ਹੁੰਦਾ ਸੀ ਵੀ ਗੌਰਮੈਂਟ ਦੇ ਕਾਨੂੰਨ ਹੋਰ ਨੇ, ਪਰ ਛਾਜਲੀ ਵਾਲਿਆਂ ਦੇ ਹੋਰ ਹੀ ਨੇ। ਠੇਕਾ, ਥਾਣਾ ਤੇ school ਇੱਕੋ ਬਿਲਡਿੰਗ 'ਚ। ਮੈਂ ਕਿਹਾ ਯਾਰ, ਗੌਰਮੈਂਟ ਤਾਂ ਕਹਿੰਦੀ ਹੈ ਵੀ ਠੇਕੇ ਤੇ school ਦਾ ਇੰਨਾ ਫਰਕ ਹੋਣਾ ਚਾਹੀਦਾ ਹੈ, ਥਾਣਾ ਇੱਥੇ ਹੋਣਾ ਚਾਹੀਦਾ ਹੈ, ਇੱਥੇ ਤਿੰਨੇ ਹੀ ਇੱਕੋ ਬਿਲਡਿੰਗ 'ਚ ਹੀ ਸੀ। ਉਹ ਮੈਂ ਕਿਹਾ ਠੀਕ ਕਰੋ ਜੀ ਇਹਨਾਂ ਨੂੰ। ਇੱਕ ਪਿੰਡ ਹੈ ਟੋਲ ਪਲਾਜ਼ੇ ਵਾਲਾ, ਜਦੋਂ ਆਪਾਂ ਜਾਂਦੇ ਹਾਂ ਭਵਾਨੀਗੜ੍ਹ ਤੋਂ, ਕਾਲਾ ਝਾੜ। ਮੈਂ ਐਮਪੀ ਸੀਗਾ, ਕਾਲਾ ਝਾੜ ਪਿੰਡ ਵਾਲੇ ਪੰਚਾਇਤ ਆਈ ਸਾਡੇ ਕੋਲੇ, ਕਹਿੰਦੇ ਜੀ ਇੱਕ ਪੰਗਾ ਹੈ। ਮੈਂ ਕੀ ਹੈ? ਕਹਿੰਦੇ ਸਾਡੇ school 'ਚ ਕੰਧ ਕਰਨੀ ਹੈ। ਮੈਂ ਕਿਹਾ ਵੀ ਕੰਧ ਕਰਾਂਗੇ, school 'ਚ ਕੰਧ ਹੈ ਹੀ ਨਹੀਂ। ਮੈਂ ਕਿਹਾ ਆਪਾਂ ਐਮਪੀ ਲੈਡ 'ਚੋਂ ਦੇ ਦਾਂਗੇ ਪੈਸੇ। ਕਹਿੰਦੇ ਨਹੀਂ ਨਹੀਂ ਜੀ, ਵਿਚਾਲੇ ਕਰਨੀ ਹੈ। ਮੈਂ ਕਿਹਾ ਵਿਚਾਲੇ ਕਿਉਂ ਕਰਨੀ ਹੈ? ਉਹ ਕਹਿੰਦੇ ਜੀ ਉਦੋਂ ਜਦੋਂ ਮਾਹੌਲ ਜਿਹਾ ਖਰਾਬ ਸੀ ਨਾ, ਚੌਂਕੀ ਵੀ school 'ਚ ਹੀ ਬਣਾਤੀ ਸੀ ਜੀ, ਉਹ ਹੁਣ ਖੁੱਲ੍ਹਾ ਹੈ ਜੀ ਕੰਮ। ਕਹਿੰਦੇ ਉਧਰ ਜਦੋਂ ਕਹਿੰਦੇ ਪੁਲਿਸ ਵਾਲੇ ਕਿਸੇ ਨੂੰ ਮੂਧਾ ਪਾ ਕੇ ਕੁੱਟਦੇ ਨੇ, ਬੱਚੇ ਡਰ ਜਾਂਦੇ ਆ ਸਾਡੇ ਜੀ, ਰਾਤ ਨੂੰ ਬੱਚੇ ਬੁੜਕ ਬੁੜਕ ਉੱਠਦੇ ਆ ਜੀ ਸੁਪਨੇ 'ਚ। ਕਹਿੰਦੇ ਜੀ ਕੰਧ ਕਰ ਦਿਓ, ਤਾਂ ਕਿ ਹੁਣ ਪੁਲਿਸ ਵਾਲਿਆਂ ਨੂੰ ਕੁੱਟਣ ਤੋਂ ਹਟਾ ਨਹੀਂ ਸਕਦੇ ਅਸੀਂ, ਪਰ ਕੰਧ ਕਰ ਦਿਓ ਜੀ। ਉਹ ਮੈਂ ਕਿਹਾ ਯਾਰ ਇਹ ਤਾਂ ਬੜਾ ਔਖਾ ਜਿਹਾ ਤੁਸੀਂ ਸਵਾਲ ਲੈ ਕੇ ਆ ਗਏ। ਮੈਂ ਐਸਐਸਪੀ ਨਾਲ ਗੱਲ ਕੀਤੀ, ਭਈ ਜਗ੍ਹਾ ਤੁਹਾਡੀ ਹੈ ਜਿੱਥੇ ਚੌਂਕੀ ਬਣਾਈ ਹੈ? ਕਹਿੰਦੇ ਨਾ ਜੀ, school ਦੀ ਹੈ। ਮੈਂ ਤੁਸੀਂ ਜਵਾਕਾਂ ਨੂੰ ਕਿਉਂ ਡਰਾਈ ਜਾਂਦੇ ਹੋ ਬਈ? ਉਹ ਕਹਿੰਦੇ ਜੀ ਸਾਡੇ ਕੋਲ ਜਗ੍ਹਾ ਹੀ ਇੰਨੀ ਘੱਟ ਹੈ ਵੀ ਸਾਨੂੰ ਬਾਹਰ ਹੀ ਕੁੱਟਣੇ ਪੈਂਦੇ ਆ ਉਹ। ਮੈਂ ਕਿਹਾ ਜੇ ਕੁੱਟਣਾ ਬੰਦ ਨਹੀਂ ਕਰਦੇ ਤੁਸੀਂ। ਮੈਂ ਕਿਹਾ ਯਾਰ ਥੋੜਾ ਇੱਧਰ ਉੱਧਰ ਕਰ ਲਿਆ ਕਰੋ ਕਿਸੇ ਨੂੰ। ਨਾ ਜੀ, ਕਹਿੰਦੇ ਇਹ ਤਾਂ ਇੱਥੇ ਹੋਊ, ਕੰਧ ਕਰ ਦਿਓ ਜੀ। ਅਸੀਂ ਕਿਹਾ ਫਿਰ ਕੰਧ ਐ ਨਹੀਂ ਕਰਨੀ। ਫਿਰ ਉਹਨਾਂ ਦੀ ਕੰਧ ਜਿਹੜੀ ਹੈ ਨਾ, ਤੁਸੀਂ ਜਾ ਕੇ ਦੇਖੋ ਜਿੱਥੇ ਜਿੱਥੇ ਟੋਲ ਪਲਾਜ਼ਾ ਨਾ, ਜਮਾ ਟੋਲ ਪਲਾਜ਼ੇ ਦੇ ਖੱਬੇ ਪਾਸੇ school ਹੈ, ਚੰਨੋ ਵਾਲਾ ਜਿਹੜਾ ਟੋਲ ਪਲਾਜ਼ਾ, ਕੰਧ ਕਰੀ ਥੋੜਾ ਤਾਂ ਚ ਜਵਾਕ ਡਰਨੋਂ ਹਟੇ, ਨਹੀਂ ਤਾਂ ਆਹ ਹਾਲਾਤਾਂ 'ਚ ਤਾਂ ਸਾਡੇ school ਰਹਿੰਦੇ ਸੀ। ਕਿਸੇ ਦੇ ਬਾਥਰੂਮ ਹੈ ਨਹੀਂ, ਬੱਚੀਆਂ ਜਿਹੜੀਆਂ ਨੇ ਉਹਨਾਂ ਨੂੰ ਜਾਂ ਤਾਂ ਘਰੇ ਜਾਣਾ ਪੈਂਦਾ ਛੁੱਟੀ ਲੈ ਕੇ, ਜਾਂ ਫਿਰ ਜਿਹੜਾ ਕੋਈ ਹੋਰ ਹੀਲਾ ਕਰਨਾ ਪੈਂਦਾ ਬੜਾ। ਮੈਂ ਪਾਰਲੀਮੈਂਟ 'ਚ ਵੀ ਮੈਂ ਗੱਲ ਬੋਲੀ ਸੀ, ਬਹੁਤ ਸਾਰੇ ਮਾਪੇ ਜਿਹੜੇ ਨੇ ਹੁਸ਼ਿਆਰ ਬੱਚਿਆਂ ਨੂੰ ਇਸੇ ਕਰਕੇ ਹਟਾ ਲੈਂਦੇ ਸੀ ਸਕੂਲੋਂ, ਜਾਣ ਦਾ ਸਾਧਨ ਨਹੀਂ ਹੈਗਾ ਜੀ, ਟਰਾਲੀਆਂ ਤੇ ਲਮਕ ਲਮਕ ਜਾਂਦੀਆਂ ਨੇ, ਬੱਸਾਂ ਦੀਆਂ ਜਿਹੜੀਆਂ ਜਾਲ ਜੇ ਨੇ ਜਾਲਾਂ ਤੇ ਲਮਕ ਲਮਕ ਜਾਂਦੀ, ਜਾਂ ਕਿਸੇ ਅਜਨਬੀਆਂ ਤੋਂ ਰਾਈਡ ਲੈਣੀ ਪੈਂਦੀ। ਕਲਯੁੱਗ ਦਾ ਜ਼ਮਾਨਾ ਹੈ। ਕਹਿੰਦੇ ਨਹੀਂ, ਅਸੀਂ ਨਹੀਂ ਪੜਾਉਣੀ, ਅਸੀਂ ਤਾਂ 2 ਸਾਲਾਂ ਬਾਅਦ ਵਿਆਹ ਦਾਂਗੇ ਬਸ। ਉਹ ਚੀਜ਼ਾਂ ਹੁਣ ਖਤਮ ਕਰਤੀਆਂ। ਅੱਜ ਜਿੰਨਾ ਮੈਨੂੰ ਡੈਮੋ ਦਿਖਾਏ, 95% ਕੁੜੀਆਂ ਸੀ।